ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਹੋਰ ਕੀ ਹਾਲ ਚਾਲ ਆ? ਉਮੀਦ ਕਰਦੇ ਹਾਂ ਸਾਰੇ ਜਣੇ ਠੀਕ ਠਾਕ ਹੋਵੋਗੇ। ਲਓ ਜੀ, ਅੱਜ ਆਪਾਂ ਨੂੰ ਕੋਈ ਕੰਮ ਨਹੀਂ ਸੀ, ਘਰੇ ਹੀ ਸੀਗੇ ਅੱਜ ਆਪਾਂ। ਅਤੇ ਮੈਨੂੰ ਫੋਨ ਆਇਆ ਸੀ ਮੇਰੇ ਮਿੱਤਰ ਦਾ, ਬਿਮਾਰ ਆ ਉਹ ਕਈ ਦਿਨਾਂ ਤੋਂ ਅਤੇ ਥਕਾਵਟ ਜਿਹੀ ਹੋਈ ਜਾਂਦੀ ਹੈ, ਕਹਿੰਦਾ ਥਕਾਵਟ ਜਿਹੀ ਮਹਿਸੂਸ ਹੋਈ ਜਾਂਦੀ ਆ, ਤੁਰਿਆ ਫਿਰਿਆ ਨਹੀਂ ਜਾਂਦਾ ਮਾੜਾ ਮੋਟਾ ਵੀ ਕਿਤੇ, ਕਹਿੰਦਾ ਬਾਹਰ ਅੰਦਰ ਜਾਣ ਲੱਗਦਾ ਤਾਂ ਥਕਾਵਟ ਹੁੰਦੀ ਆ, ਸਰੀਰ ਢਿੱਲਾ ਢਿੱਲਾ ਲੱਗਦਾ। ਅਤੇ ਮੈਂ ਉਹਨੂੰ ਟੈਸਟਾਂ ਨੂੰ ਕਹਿ ਤੀ, ਮੈਂ ਕਿਹਾ ਵੀ ਟੈਸਟ ਕਰਾ ਕੇ ਦੇਖ, ਊਈਂ ਡਾਕਟਰਾਂ ਤੋਂ ਲੈ ਲੈ ਦਵਾਈਆਂ ਖਾਈ ਜਾਂਦਾ। ਅਤੇ ਉਹਨੇ ਮੈਨੂੰ ਫੋਨ ਕੀਤਾ ਸੀ, ਕਹਿੰਦਾ ਮੈਨੂੰ ਲੈ ਕੇ ਚੱਲ। ਚਲੋ ਚੱਲ ਕੇ ਦੇਖਦੇ ਹਾਂ, ਟੈਸਟ ਟੂਸਟ ਕਰਾ ਕੇ ਉਹਦੇ ਦਵਾਈ ਦਵਾਉਂਦੇ ਹਾਂ ਉਹਨੂੰ, ਅਤੇ ਬਣੇ ਰਹੋ ਵੀਡੀਓ ਦੇ ਨਾਲ ਜੀ। ਚਲੋ ਵੀ ਟਰੈਕਟਰ ਦਾ ਕੰਮ ਕਰਾਉਣਾ ਸੀ, ਤੇਲ ਜਿਹਾ ਕੱਢੀ ਜਾਂਦਾ ਕੱਲ੍ਹ ਦਾ, ਪਤਾ ਨਹੀਂ ਕੀ ਚੱਕਰ ਆ, ਕੋਈ ਸੀਲ ਸੂਲ ਲੀਕ ਹੋਈ ਆ ਇੱਥੋਂ, ਪਤਾ ਨਹੀਂ ਇਹਦੀ ਉਹ ਅੰਦਰੋਂ ਪੰਪ 'ਚੋਂ ਜਾਂ ਕੋਈ ਡਿਸਟਰੀਬਿਊਟਰ ਵਾਲੇ ਪੰਪ 'ਚ ਹਵਾ ਹੁਵਾ ਗਈ ਤਾਂ ਕੱਢ ਰਿਹਾ। ਇਹ ਦਿਖਾਉਣਾ ਗਾ ਚੱਲ ਕੇ, ਇਹ ਵੀ ਦੇਖਦੇ ਹਾਂ, ਮਿਸਤਰੀ ਜੇ ਟਾਈਮ ਦੇਊਗਾ ਤਾਂ ਉਹਨੂੰ ਜਗਤਾਰ ਨੂੰ ਕਹਿ ਦਾਂਗੇ ਟਰੈਕਟਰ ਲਿਆਊਗਾ, ਤਾਂ ਫਿਰ ਆਪਾਂ ਉੱਥੇ ਹੀ ਕਰਵਾ ਲਾਂਗੇ ਇਹਨੂੰ ਵੀ ਸੈੱਟ। ਚਲੋ ਬਣੇ ਰਹੋ ਵੀਡੀਓ ਦੇ ਨਾਲ, ਹੁਣ ਆਪਾਂ ਤੁਹਾਨੂੰ ਉੱਥੇ ਚੱਲ ਕੇ ਮਿਲਦੇ ਹਾਂ। ਲੋ ਵੀ ਸ਼ੇਰਪੁਰ ਪਹੁੰਚ ਗਏ ਆਪਾਂ। ਸ਼ੇਰਪੁਰ ਵਾਲਾ ਮੁੰਡਾ ਕਾਲਾ, ਜਿਹੜਾ ਪਹਿਲਾਂ ਵੀ ਤੁਹਾਨੂੰ ਵੀਡੀਓ 'ਚ ਕਈ ਵਾਰ ਦਿਖਾਉਣਾ, ਆਹ ਘਰ ਆ ਉਹਦਾ। ਇਹ ਬਿਮਾਰ ਆ। ਲੋ ਵੀ ਆ ਗਿਆ, ਇਹ ਬਿਮਾਰ ਆ ਕਹਿੰਦਾ ਮੈਂ। ਕਿਉਂ ਕਾਲਿਆ?
ਠੀਕ ਆ ਬਾਈ, ਚੱਲੀਏ।
ਹਾਂ, ਕਿਵੇਂ ਆ ਹੁਣ?
ਸੱਚਿਆ ਸਰੀਰ ਨਹੀਂ ਗਾਲੇ ਹੈਗਾ, ਸਰੀਰ ਹਾਲੇ ਕਾਇਮ ਨਹੀਂ ਹੈਗਾ।
ਹੈਂ, ਕੀ ਦਿੱਕਤ ਆ ਰਹੀ ਹੈ ਤੈਨੂੰ?
ਦਿਖਾਉਣੇ ਟੈਸਟ ਕਰਵਾਉਣਾ ਯਾਰ ਡਾਕਟਰ ਤੋਂ।
ਟੈਸਟ ਉਹਨੇ ਦੱਸਿਆ ਤਾਂ ਨਹੀਂ ਹਾਲੇ?
ਨਾ।
ਚਲ ਕੋਈ ਨਾ, ਚੱਲਦੇ ਆ ਫਿਰ ਆਪਾਂ। ਪਹਿਲਾਂ ਉਹਨੂੰ ਟੈਸਟ ਪੁੱਛਾਂਗੇ ਤੇਰੇ ਵੀ ਕੋਈ ਟੈਸਟ ਕਰਾਉਣ ਦੀ ਲੋੜ ਹੈਗੀ ਆ।
ਪੰਦਰਾਂ ਦਿਨ ਹੋ ਗਏ।
ਟੈਸਟ ਕਰਾ ਕੇ ਦਵਾਈ ਲੈ ਯਾਰ, ਐਂ ਤਾਂ ਜਿੰਨੇ ਮਰਜ਼ੀ ਖਾਈ ਜਾ, ਕੋਈ ਫਰਕ ਨਹੀਂ ਪੈਣਾ ਹੈਗਾ। ਕਰਵਾਏ ਨੇ ਪਹਿਲਾਂ ਡਾਕਟਰ ਦਵਾਈ ਦੇਣ ਲੱਗਿਆ ਸੀ ਇਹਨੂੰ, ਅਤੇ ਫਿਰ ਮੈਂ ਕਿਹਾ, ਮੈਂ ਕਿਹਾ ਜੀ ਟੈਸਟ ਕਰੋ ਇੱਕ ਵਾਰ, ਟੈਸਟ ਕਰਕੇ ਕੰਪਲੀਟ ਦੱਸੋ ਸਾਨੂੰ ਵੀ ਕੀ ਪ੍ਰੋਬਲਮ ਆ। ਦਵਾਈ ਬਹੁਤ ਟਾਈਮ ਦੇ ਉਹਨੇ ਖਾ ਲਈ ਅਸੀਂ, ਅਤੇ ਇਹਨੂੰ ਪੰਦਰਾਂ ਦਿਨਾਂ ਵਾਂਗੂ ਹੋ ਗਏ ਦਵਾਈ ਖਾਂਦੇ ਨੂੰ, ਕੋਈ ਫਰਕ ਨਹੀਂ ਪੈ ਰਿਹਾ। ਅਤੇ ਹੁਣ ਅਸੀਂ ਟੈਸਟ ਕਰਵਾਏ ਨੇ, ਟੈਸਟਾਂ ਦੇ ਵਿੱਚ ਇਹਦਾ ਟਾਈਫਾਇਡ ਵੀ ਅੱਪ ਆਇਆ ਥੋੜ੍ਹਾ ਜਿਹਾ, ਅਤੇ ਬਾਡੀ ਦੀ ਇਨਫੈਕਸ਼ਨ ਵੀ ਵਧੀ ਹੋਈ ਆ, ਅਤੇ ਸੈੱਲ ਵੀ ਵਧੇ ਹੋਏ ਨੇ। ਪਰ ਫਿਰ ਵੀ ਡਾਕਟਰ ਨੇ ਹਾਲੇ ਇਹਨੂੰ ਪੰਜ ਦਿਨ ਦੀ ਦਵਾਈ ਦਿੱਤੀ ਆ, ਅਤੇ ਉਹ ਦੇਖਦੇ ਹਾਂ ਖਾ ਕੇ, ਜੇ ਤਾਂ ਸੈੱਟ ਆਉਂਦਾ ਠੀਕ ਆ, ਨਹੀਂ ਫਿਰ ਆਪਾਂ ਬੋਤਲਾਂ ਬੋਤਲਾਂ ਲਵਾਵਾਂਗੇ। ਅਤੇ ਹੁਣ ਦਵਾਈ ਦਵਾ ਲਿਆਂਦੀ, ਆਪਾਂ ਚੱਲਦੇ ਹਾਂ ਹੁਣ ਘਰ ਨੂੰ। ਲਓ ਵੀ ਕਾਲੇ ਨੂੰ ਆਪਾਂ ਘਰੇ ਛੱਡੇ ਦਵਾਈ ਦਵਾ ਕੇ, ਅਤੇ ਆਪਾਂ ਪਿੰਡ ਪਹੁੰਚ ਗਏ ਹਾਂ।
ਪੌਣੇ ਤਿੰਨ ਦਾ ਟਾਈਮ ਹੋ ਗਿਆ, ਭੁੱਖ ਲੱਗੀ ਪਈ ਆ, ਰੋਟੀ ਰੂਟੀ ਖਾਂਦੇ ਚੱਲ ਕੇ ਘਰੇ ਪਹਿਲਾਂ, ਬਾਕੀ ਦੇ ਕੰਮ ਕਰਾਂਗੇ ਬਾਅਦ 'ਚ। ਆਪਾਂ ਟਰੈਕਟਰ ਦੀ ਸਰਵਿਸ ਵਗੈਰਾ ਕਰਾਉਣੀ ਸੀ ਅੱਜ, ਮਿਸਤਰੀ ਨੇ ਦਿੱਤਾ ਜਵਾਬ, ਕਹਿੰਦਾ ਕੱਲ੍ਹ ਨੂੰ ਆਈ, ਅਤੇ ਹੁਣ ਆਪਾਂ ਕੱਲ੍ਹ ਨੂੰ ਦੇਖਾਂਗੇ। ਪਹਿਲਾਂ ਹੁਣ ਚੱਲ ਕੇ ਖਾਈਏ ਰੋਟੀ ਪਾਣੀ। ਲਓ ਵੀ ਟਰੈਕਟਰ ਧੋਣ ਲੱਗਿਆ ਜਗਤਾਰ, ਇਹਦੇ ਗਲੇਸ ਗਲੂ ਆ ਤੇਲ ਨਿਕਲਿਆ ਪਿਆ ਇਹਦਾ ਕੱਲ੍ਹ ਦਾ, ਆਹ ਚੀਜ਼ਾਂ ਜਿਹੀਆਂ ਛਿੱਟੇ ਪੈ ਪੈ ਮੈਲਾ ਹੋਇਆ ਪਿਆ ਸੀ, ਇੱਥੋਂ ਤੇਲ ਕੱਢਿਆ ਕੱਲ੍ਹ ਇਹਨੇ ਆਹ ਪੰਪ 'ਚੋਂ। ਇਹਨੂੰ ਕਿਹਾ ਮੈਂ ਕਿਹਾ ਪਾਈਪ ਲਾ ਕੇ ਬਾਹਰੇ ਖੜਾ ਕੇ ਧੋ ਦੇ, ਆਹ ਪਾਈਪ ਲਾ ਲਿਆ ਇਹਨੇ ਮੋਟਰ 'ਤੇ, ਤੇ ਹੁਣ ਧੋਣ ਲੱਗਿਆ ਗਾ। ਗੱਡੀ ਵੀ ਧੋ ਦੀ ਮੈਂ ਕਿਹਾ, ਚੱਕ ਕੱਢ ਲਿਆ ਬਈ। ਮੀਂਹ ਕਣੀ ਜੀ ਪੈ ਕੇ ਹਟ ਰਹੇ, ਲਿਬੜੇ ਪਏ ਸੀ ਸੰਦ, ਟਰੈਕਟਰ ਵੀ ਲਿਬੜਿਆ ਪਿਆ ਸੀ, ਗੱਡੀ ਦੇ ਉੱਤੇ ਅਨੰਦਪੁਰ ਸਾਹਿਬ ਜਾ ਕੇ ਆਏ ਆਂਗੇ, ਇਹ ਵੀ ਖਾਸੀ ਗੰਦੀ ਹੋਈ ਪਈ ਆ। ਇਹਨੂੰ ਕਿਹਾ ਮੈਂ ਕਿਹਾ ਦੋਨੇ ਧੋ ਦੇ, ਟਰੈਕਟਰ ਨਾਲੇ ਗੱਡੀ, ਤੇ ਸੰਦ ਸਮਾਈ ਨਾਲ ਰਹਿੰਦਾ, ਪੈਸਾ ਬਹੁਤ ਲੱਗਦਾ ਜਦੋਂ ਲੈਂਦੇ ਹਾਂ। ਅਤੇ ਚੱਲ ਮੈਂ ਕਿਹਾ ਗੱਡੀ ਵੀ ਧੋ ਦੀ, ਨਾਲ ਲੱਗਦੇ ਹੱਥ ਦੋਵੇਂ ਸੰਦ ਧੋ ਕੇ ਖੜ੍ਹਾਏ ਜਾਣਗੇ ਇਹਦੀ। ਦੇਖਦੇ ਹਾਂ ਕੱਲ੍ਹ ਨੂੰ ਮਿਸਤਰੀ ਨੇ ਟਾਈਮ ਦਿੱਤਾ, ਸਾਰੀ ਸਰਵਿਸ ਕਰਵਾ ਕੇ ਲਿਆਉਣੇ ਆ, ਅਤੇ ਮਾੜਾ ਮੋਟਾ ਜਿੱਥੋਂ ਤੇਲ ਕੱਢਦਾ ਉਹ ਵੀ ਸੈੱਟ ਹੋ ਜਾਊਗਾ। ਮਗਰਾਟ ਵੀ ਲਵਾਤੇ ਸੀ ਮੂਹਰਲੇ ਟਾਇਰਾਂ 'ਤੇ। ਟੈਂਕੀ ਤਾਂ ਭਰੀ ਜਾਂਦੀ ਆ, ਅੱਧਾ ਪਾਣੀ ਟੈਂਕੀ 'ਚ ਜਾਈ ਜਾਂਦਾ, ਟੈਂਕੀ ਭਰ ਗਈ ਉੱਧਰ, ਅੱਧਾ ਪਾਣੀ ਇੱਧਰ ਛੱਡੀ ਬੈਠਾ ਗਾ, ਲੱਗਿਆ ਪਿਆ ਧੋਣ।
ਬਣਾ ਲਾ ਬਣਾ ਲਾ। ਕਿੱਦਾਂ ਕੰਮ
ਪਾਣੀ ਕੰਧ ਤੇ ਮਾਰ ਦਿੰਦਾ ਯਾਰ। ਨਹੀਂ
ਇਹ ਰੰਗ ਜਿਹਾ ਲੱਗ ਗਿਆ ਨਾ ਟਾਇਰਾਂ ਨੂੰ, ਪਤਾ ਨਹੀਂ ਕੀ ਲੈਂਦਾ ਨਹੀਂ ਹੈਗਾ, ਪਤਾ ਨਹੀਂ ਇਹਦੇ ਚ ਨਿਕਲਦਾ ਤੇ ਟਾਇਰਾਂ 'ਚ।
ਹੈਂ, ਕਿੱਥੇ ਲੱਗ ਗਿਆ ਰੰਗ?
ਆਹ ਟਾਇਰਾਂ ਦੇ ਬੈਕ ਸਾਈਡ ਦੇਖ, ਇਧਰ ਮਾਰ ਲਾ ਮਾਰ ਲਾ ਪਾਣੀ, ਮੈਨੂੰ ਮਾਰਦਾ ਹਾਂ ਨਹਾਉਣਾ ਹੀ ਆ ਮੈਂ, ਮੈਨੂੰ ਵੀ ਚੱਲ ਕੋਈ ਮੇਰੇ ਉੱਤੇ ਨਾ ਪਾ ਭਾਈ ਬਣ ਕੇ।
ਕਿੱਥੇ ਕਹਿਣਾ ਤੂੰ, ਕਿੱਥੇ ਲੱਗ ਗਿਆ?
ਆਹ ਟਾਇਰਾਂ ਤੇ ਦੇਖ, ਇੱਕ ਮਾੜੀ ਲਾਈਨ ਜਿਹੀ ਬਣੀ ਹੋਈ ਆ, ਪਤਾ ਨਹੀਂ ਇਹਦੇ ਵਿੱਚ ਹੀ ਨਿਕਲਦਾ ਰੰਗ ਜਿਹਾ, ਧਿਆਨ ਦੇ ਨਾਲ ਦੇਖ।
ਮੈਨੂੰ ਤਾਂ ਦੀਂਦਾ ਨਹੀਂ ਕਦੇ।
ਆਹ ਦੇਖ, ਆਹ ਲਾਈਨਾਂ ਜਿਹੀਆਂ ਬਣੀਆਂ ਹੋਈਆਂ, ਪਿਛਲੀ ਸਾਈਡ ਵੀ ਬਣੀਆਂ ਹੋਈਆਂ ਨੇ।
ਕਿੱਥੇ?
ਆਹ ਦੇਖ, ਆਹ ਲਾਈਨਾਂ ਜਿਹੀਆਂ, ਆਹ ਦੇਖ, ਆਹ ਹਾਂ ਸਾਰੀ ਬਣੀਆਂ ਹੋਈਆਂ ਨੇ ਇਹ। ਸਾਰੇ ਟਾਇਰ 'ਚ ਹੀ ਨੇ, ਪਤਾ ਨਹੀਂ ਮਾੜਾ ਮੋਟਾ ਹੋਊਗਾ ਨਿਕਲਦਾ ਹੋਊ।
ਚਲ ਕੋਈ ਨੀ, ਉਰੇ ਫੜਾ।
ਆਹ ਬਲ ਨਾ ਪਾ, ਬਲ ਨਾ ਪਾ, ਸਾਰੇ ਉਧਰ ਮੋਟਰ ਲੈ ਜੂ। ਪੈਪ ਨੂੰ ਖਿੱਚ ਕੇ ਰੱਖ ਚੱਜ ਨਾਲ, ਇਹਦੇ ਵਿੱਚ ਨਾ ਪਾਣੀ ਪਈ। ਆਹੋ ਐਡਾ ਐਡਾ ਰੰਗ ਦੰਦ ਮੰਦ ਸੀ ਟਾਇਰਾਂ ਤੇ, ਜਿਹੜਾ ਉਹਨਾਂ ਦੇ ਮਾਰੇ ਹੋਏ ਸੀਗੇ ਨਾ, ਸਾਰੇ ਚੀਜ਼ ਜੰਮੀ ਪਈ ਸੀ। ਮੈਂ ਕਿਹਾ ਵੀ ਗੱਲ ਨਹੀਂ ਪਰਵਾਹ ਨਾ ਕਰ, ਥੋੜੀ ਜਿਹੀ ਸਾਹ ਅੰਡਾ ਬਣਾ ਕੇ ਲਿਆਉਣਾ ਡਾਕਟਰ ਨੂੰ, ਉਹ ਆ ਕੇ ਲਿਆਉਣਾ ਤੇਰੇ
ਲਓ ਵੀ ਪਾਣੀ ਮਾਰਦੀ ਆ। ਮੈਂ ਕਿਹਾ ਆਪਾਂ ਵਿਹਲੇ ਬੈਠੇ ਸੀ, ਆਪਾਂ ਵੀ ਤੋੜ ਲਈਏ ਡੱਕਾ। ਮੈਂ ਕਿਹਾ
ਲੈ ਮਾਰੀ ਇੱਧਰਲੇ ਟਾਇਰ ਤੇ ਪਾਣੀ, ਆਹ ਪਾਇਪ ਨਾ ਇਕੱਠਾ ਹੋਣ ਟਾਇਰ ਤੇ ਮਾਰ ਦੇ, ਉਧਰਲੇ ਸਾਈਡ ਬਾਹਰਲੀ ਸਾਈਡ ਦੂਰੋਂ ਹੋ ਕੇ ਮਾਰ ਦੇ ਚਾਹੀਦੀ।
ਹਾਂਜੀ, ਇੱਧਰ ਦੇਖੋ, ਮੱਛੀ ਵਾਂਗੂ ਟਰੈਕਟਰ ਬਣਾ ਰਹੇ ਨੇ, ਨਕਰੇ ਕਰ ਰਹੇ ਨੇ, ਸਫਾਈ ਕਰ ਰਹੇ ਨੇ।
ਇਹ ਬਣੂਗੀ ਕਰਨ ਬੇਦੀ।
ਇਹ ਤਾਂ ਕਿਤੇ ਦਿਸਦਾ ਹੀ ਨਹੀਂ ਭੈਣ ਦਾ ਮਾਮਾ।
ਓਏ ਓਏ, ਇੰਨਾ ਨਾ ਖਿੱਚ, ਉੱਤੋਂ ਦੀ ਘੁਮਾਣਾ। ਇੱਧਰ ਤਾਂ ਵੱਜਿਆ ਹੋਇਆ ਪਾਣੀ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਦਾਲ ਸਬਜ਼ੀ ਬਣਾ ਲਿਆ ਕਰੋ। ਸਾਗ ਸਾਗ ਬਣਾ ਲੈਂਦੇ, ਲਿਆਉਂਦੇ ਪਾਲਕ ਪੂਲਕ ਹਰਾਮ ਜਦੇ। ਉਹ ਦਾਲ ਨਹੀਂ ਬਣਾਉਂਦੇ ਅੱਜ। ਹਾਂ, ਮੰਤਰੀ ਦੇਖੋ ਜੀ, ਮੰਤਰੀ ਟਰੈਕਟਰ ਧੋ ਰਹੇ ਨੇ, ਬੜਾ ਬੁਰਸ਼ ਮਾਰ ਰਹੇ ਨੇ ਸ਼ੈਂਪੂ ਨਾਲ।
ਹੜਦੀ ਨੀ ਇਹ ਬਣੂ ਕਰਨ ਬੇਦੀ,
ਪ੍ਰਧਾਨ ਮੰਤਰੀ ਬਣੇ ਹੋਏ ਨੇਗੇ ਟਰੈਕਟਰ ਦੇ, ਆਸ਼ਿਕ ਨੇ ਟਰੈਕਟਰ ਦੇ ਪੂਰੇ।
ਹੜਦੀ ਨੀ। ਲੋ ਜੀ, ਮਾਤਾ ਆਪਣੀ ਬਣੂ ਕਰਨ ਬੇਦੀ, ਹਟਦੀ ਨੀ ਹੈਗੀ। ਕਰਤੇ ਮਾਤਾ ਚੱਬਣਾ
ਆਹ ਕੱਢਤੇ ਵੱਡੇ ਗੱਭਰੂ ਨੇ, ਚਿੱਬ ਕੱਢਤੇ ਕਰਾਂ ਟਰੈਕਟਰ ਦੇ, ਦੇਖੋ ਜੀ।
ਗਾਣਾ ਹੋਰ ਛੱਡੀ ਮਾੜਾ ਜਿਹਾ। ਮਾਰ ਮਾਰ ਪਿੱਛੋਂ ਚੱਕਿਆ ਤੇ
ਦੇਖੋ ਜੀ, ਬੱਚਿਆਂ ਦੇ
ਇਹਨਾਂ ਦਾ ਕੰਮ ਚੱਲਦਾ ਨਾ, ਸਾਰਾ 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 ਟੱਬਰ ਹੀ ਲੱਗਿਆ ਰਹਿੰਦਾ ਇਹੀ ਕੰਮ ਤੇ।
ਵੱਡੇ ਵੱਡੇ ਢਿੱਡ ਨੇਗੇ, ਵੱਡੇ ਵੱਡੇ ਪੋਟੇ ਨੇ ਇਹਨਾਂ ਨੂੰ। ਗਰੀਬ ਸੀ ਵਿਚਾਰੇ, ਪਹਿਲਾਂ ਗਰੀਬੀ ਕੱਟੀ ਹੈ ਬਿਨਾਂ ਖਈਆਂ ਦੇ ਪੱਟੇ। ਚਲੋ ਬਸ ਕਰੋ।
ਬਸ ਲੱਗ ਗਿਆ ਕੰਮ ਨੇੜੇ।
ਹਮ।
ਆ ਰਹਿ ਗਿਆ ਜੀ ਪਰਲੀ ਸਾਈਡ ਮਾਰਨਾ।
ਲਓ ਜੀ, ਹੁਣ ਆਪਾਂ ਨੇ ਗੱਡੀ ਵੀ ਕੱਢ ਲਈ। ਪਹਿਲਾਂ ਆਪਾਂ ਵੀਡੀਓ ਬਣਾਉਣ ਲਈ ਮੋਬਾਈਲ ਮੰਮੀ ਨੂੰ ਫੜਾਤਾ ਸੀ ਤੇ ਮੰਮੀ ਨੂੰ ਜੋ ਆਇਆ ਆਪਦਾ ਬੋਲ ਕੇ ਚਲੀ ਗਈ ਵੀਡੀਓ ਦੇ ਵਿੱਚ। ਤੇ ਚਲੋ ਕਦੇ ਕਦੇ ਬਜ਼ੁਰਗਾਂ ਨਾਲ ਇਦਾਂ ਵੀ ਹੋ ਜਾਂਦਾ। ਤੇ ਮੰਮੀ ਨੂੰ ਫੜਾਤਾ ਸੀ ਫੋਨ ਪਹਿਲਾਂ, ਮੈਂ ਕਿਹਾ ਫੜ ਕੇ ਖੜ੍ਹ ਜਾਓ। ਤੇ ਉਹਨਾਂ ਨੇ ਵਿੱਚ ਜੋ ਬੋਲ ਹੋਇਆ ਬੋਲਿਆ ਆਪਣੇ ਵੱਲੋਂ। ਚੱਲਦਾ ਰਹਿੰਦਾ ਸਾਡੇ 'ਚ ਐਵੇਂ ਹਾਸੀ ਮਜ਼ਾਕ।
ਆਹ ਕੰਧ ਦੀ ਵੀ ਆਪਾਂ ਨੇ ਕਰਾਉਣੀ ਆ ਲਪਿਆਈ। ਚੱਲ ਨਾਲ ਹੁੰਦੇ ਮੈਂ ਕਿਹਾ ਇਹ 'ਤੇ ਵੀ ਲਾ ਦਈਏ ਪਾਣੀ ਮਾੜਾ ਮੋਟਾ।
ਉਹ ਮਾਰ ਲਿਆ ਆ, ਇੱਧਰ ਸਾਰੇ ਜੰਮੀ ਜਾਂਦਾ ਆ, ਕੰਧ ਨਾਲ ਖੜਾ ਹਟਦੇ, ਇੱਧਰ ਮਾਰਦੇ, ਸਾਰਾ ਜੰਮੀ ਜਾਂਦਾ।
ਮਾਰਦਾ।
ਹੋਰ ਹੁਣ ਜਾਂ ਤਾਂ ਉਹ ਮਾਰੀ ਨਾ।
ਇੰਨੀ ਕਾਹਲ ਕਾਹਦੇ ਵਾਸਤੇ ਕਰਨੀ ਆ?
ਕੱਲ੍ਹ ਦੇ ਵਾਸਤੇ ਕਰਨੀ ਆ, ਕਿਉਂ ਹੁਣ ਮੋਟਰ ਚੱਲਦੀ ਆ। ਆ ਸਾਰੇ ਮਾਰਦੇ ਮੂਹਰੇ, ਮੈਂ ਮਾਰਤਾ, ਉਹ ਜੰਮੀ ਜਾਂਦਾ ਉੱਤੇ। ਉਹਦਾ ਪੰਗਾ ਹੈ ਕੀ ਜਾਂਦਾ। ਨਹੀਂ ਤਾਂ ਮੈਂ ਵੀ ਉਹ ਕਰ ਲਾਂਗਾ, ਕੋਈ ਚੱਕਰ ਨਹੀਂ, ਜੰਮਣ ਦਾ
ਅੱਜ ਆਪਾਂ ਘਰੇ ਹੀ ਸੀਗੇ ਤੇ ਮੈਂ ਕਿਹਾ ਚੱਲ ਗੱਡੀ ਧੋ ਦਈਏ, ਟਰੈਕਟਰ ਵੀ ਧੋ ਦਈਏ। ਮਿੱਟ ਘੱਟਾ ਪਿਆ ਖੜਾ ਸੀ ਇਹਨਾਂ ਉੱਤੇ ਵੀ।
ਮਾਰਦੇ ਮਾਰਦੇ ਮਾਰੇ ਕੱਪੜੇ ਗਿੱਲੇ ਹੋ ਗਏ ਮੇਰੇ ਤਾਂ। ਚੱਲ ਕੋਈ ਨਾ, ਕੱਪੜੇ ਦਾ ਕੀ ਆ, ਕੱਪੜੇ ਦਾ ਧੋਤੇ ਹੋਏ ਪਾ ਲਾਂਗੇ। ਵੱਡੀ ਗੱਲ ਆ ਗੱਡੀ ਧੋਤੀ ਵੀ। ਆਹ ਹੁਣ ਵੱਡੀ ਗੱਲ ਆ, ਟੈਨਸ਼ਨ ਮੁੱਕ ਗਈ ਖਾਲੀ ਹੁਣ ਭਰਾਵਾ। ਜਿਹੜਾ ਹੁਣ ਤੀਜਾ ਵੱਜ ਗਿਆ ਤਿੰਨ ਮਹੀਨਿਆਂ ਦੇ ਵਿੱਚ ਤਿੰਨ ਗੇੜੇ ਲੱਗ ਗਏ। ਆਏ ਮਹੀਨੇ ਬਾਅਦ ਗੇੜਾ ਲਾ ਜਾਂਦੀ ਆ। ਹੁਣ ਤਾਂ ਇਹਦੀ ਵਿਚਾਰੀ ਦੀ ਯਾਤਰਾ ਖਤਮ ਕਰੀਏ ਆਪਾਂ।